ਵਿੱਚ ਚੋਰੀਆਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਚੋਰਾ ਵੱਲੋਂ ਹਰ ਰੋਜ਼ ਦੁਕਾਨਾਂ ਦੇ ਉੱਤੇ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਰਾਤ तकरीबन 2:30 ਵਜੇ ਸਮਾਣਾ ਦੇ ਕਗਾ ਰੋਡ ਦੇ ਉੱਤੇ ਮੰਗਾ ਵਾਲੇ ਪੰਪ ਦੇ ਨਾਲ ਰੇਤੇਸ ਮਿੰਟ ਵਾਲੀ ਦੁਕਾਨ ਤੇ ਗੱਜਵਾਸ ਵਾਲਿਆਂ ਦੀ ਰੇਤੇ ਵਾਲੀ ਮਿੰਟ ਵਾਲੀ ਦੁਕਾਨ ਤੇ ਚੋਰਾ ਵੱਲੋਂ ਸ਼ਟਰ ਤੋੜ ਕੇ ਅੰਦਰ ਪਈ ਐਲਸੀਡੀ ਲੈਪਟਾਪ ਅਤੇ ਗੱਲੇ ਵਿੱਚ ਪਏ ਪੈਸੇ ਚੋਰੀ ਕਰ ਲਿੱਤੇ ਗਏ ਨੇ ਆਓ ਤੁਹਾਨੂੰ ਦਿਖਾਣੇ ਆ ਕਿਵੇਂ ਸੀਸੀਟੀਵੀ ਦੇ ਵਿੱਚ ਵਾਰਦਾਤ ਕੈਦ ਹੋਈ ਹੈ ਸਮਾਣਾ ਦੇ ਇੱਕ ਗਰ ਰੋਡ ਤੇ ਚੋਰਾ ਵੱਲੋਂ ਸਿਮਿੰਟ ਵਾਲੀ ਦੁਕਾਨ ਦੇ ਉੱਤੇ ਕੀਤੀ ਗਈ ਚੋਰੀ ਆਹ ਸ਼ਟਰ ਤੋੜਿਆ ਗਿਆ 里面嗯，我话，我们那边 ਤੇ ਬੜੀ ਨੇ ਹਾਜੀ ਟਿੰਕਾ ਜੀ ਚੋਰੀ ਹੋਈ ਹੈ ਰਾਤ 10 ਮਿੰਟਾਂ ਵਾਲੀ ਦੁਕਾਨ ਤੇ ਤੁਹਾਡੇ ਕੀ ਕਹਿਣਾ ਚਾਹੋਗੇ ਸਾਡੇ ਸਮਿਟੇ ਦੁਕਾਨਾਂ ਦੇ ਟੱਗਾ ਰੋਡ ਦੇ ਆ ਜਿਹੜਾ ਕੀ ਰੋਡ 24 ਘੰਟੇ ਹਰ ਵਕਤ ਚੱਲਦਾ ਰਹਿੰਦਾ ਹੈ ਤੇ ਸਾਡੇ ਰਾਤ ਸਵਾ ਦੋ ਦੇ ਕਰੀਬ ਇਹ ਚੋਰੀ ਹੋਈ ਹੈ ਪੁਲਿਸ ਪ੍ਰਸ਼ਾਸਨ ਦਾ ਤੇ ਇੱਥੇ ਜਿਹੜੇ ਮੰਤਰੀ ਹੈ ਚੇਤਨ ਸਿੰਘ ਜੋੜਾ ਮਾਜਰਾ ਆ ਲੋਕਾਂ ਨੇ ਆਸਾਂ ਨਾਲ ਵੋਟਾਂ ਪਾਈਆਂ ਸੀ ਇਹਨੂੰ ਵੀ ਸਾਡਾ ਸ਼ਹਿਰ ਦਾ ਸੇਵ ਰਹੇ ਅੱਜ ਉਹਰੇ ਆਉਣ ਨਾਲ ਲੋਕ ਚਾਹੁੰਦੇ ਨੇ ਸਾਡੇ ਸ਼ਹਿਰ ਦਾ ਮੰਤਰੀ ਹੋਵੇ ਸ਼ਹਿਰ ਦੇ ਮੰਤਰੀ ਹੋਣ ਦਾ ਇਹ ਹਾਲ ਹੈ 2.5 ਸਾਲਾਂ ਦੇ ਵਿੱਚ 2.5 ਜਿੰਨੇ ਦਿਨ ਨੇ ਇੱਕ ਦਿਨ ਦੇ ਵਿੱਚ ਘੱਟੋ ਘੱਟ 20-20 ਚੋਰੀਆਂ ਹੋ ਰਹੀਆਂ ਨੇ ਨਾ ਤਾਂ ਪੁਲਿਸ ਕੋਸ਼ਿਸ਼ ਕਰ ਰਹੀ ਹੈ ਨਾ ਸ਼ਹਿਰ ਦਾ ਮੰਤਰੀ ਕੋਸ਼ਿਸ਼ ਕਰ ਰਿਹਾ ਤੁਸੀਂ ਦੇਖ ਸਕਦੇ ਹੋ 24 ਜਿਹੜਾ 24 ਘੰਟੇ ਰੋਡ ਚੱਲਦਾ ਹੋਵੇ ਪਲਪਲ ਰੋਡ ਚੱਲਦਾ ਹੋਵੇ ਉਸੇ ਦੁਕਾਨ ਦਾ ਮੇਨ ਸ਼ਟਰ ਚੱਕ ਕੇ ਚਾਰ ਬੰਦੇ ਹੱਟੇ ਘਟੇ ਆ ਗਏ ਅਣਪਛਾਤੇ ਲੋਕ ਨੇ ਜਿਹੜੇ ਮੂੰਹ ਮੂੰਹ ਲਗੋਏ ਹੋਈ ਮੂੰਹ ਤੇ ਸਭ ਦਿਖਦੇ ਨੇ ਕੈਮਰੇ ਸੀਸੀਟੀਵੀ ਕੈਮਰੇ ਫੁਲਸਟੋਰ ਬੋਰਡ ਲਗਾਉਣ ਦੇ ਬਾਅਦ ਨੇ ਪੌਣੇ ਘੰਟੇ ਬਾਅਦ ਇੱਥੇ ਆਈ ਹੈ ਤੇ ਅੰਦਰ ਵੜ ਕੇ ਕੈਲਸੀਡੀ ਨੇ ਇੱਕ ਲੈਪਟਾਪ ਤੇ ਗੱਲੇ ਜੋ ਕੈਸ਼ ਕਾਢੇ ਲੈ ਕੇ ਆਏ ਨੇ ਅਸੀਂ ਆਪਣੇ ਆਪ ਨੂੰ ਮੈਂ ਕੀ ਸਾਰਾ ਜਿੰਨਾ ਸ਼ਹਿਰ ਹੈ ਸਮਾਣਾ ਕੀ ਪੂਰਾ ਪੰਜਾਬ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ ਤੁਸੀਂ ਪਿੱਛੇ ਵੀ ਦੇਖਿਆ ਹੈ ਮੋਗੇ ਦੇ ਵਿੱਚ ਲਾ ਲਓ ਜਿਹੜੇ ਬੜੀ ਸ਼ਾਇਦ ਵੱਲੋਂ ਲੋਕ ਅੰਦਰ ਵੱੜ ਕੇ ਗੋਲੀਆਂ ਮਾਰ ਕੇ ਲੋਕਾਂ ਘਰੋਂ ਬਾਹਰ ਕੱਢ ਕੱਢ ਕੇ ਪੈਸੇ ਖੋ ਰਹੇ ਨੇ ਜਿਹੜੀਆਂ ਪੈਸੇ ਮੰਗ ਰਹੇ ਨੇ ਇਹ ਜਿਹੜੀ ਸਰਕਾਰ ਹੈ ਸਭ ਤੋਂ ਨਕਮੀ ਸਰਕਾਰ ਹੈ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਜੀ ਤਿਤੋ ਸ਼ਹਿਰ ਜਾਂ ਆਪਣਾ ਪੰਜਾਬ ਨਹੀਂ ਸਮਝਦਾ ਤੂੰ ਸੇਵਾ ਦੇ ਦੇ ਇਹ ਭਾਰਤ ਦੇ ਕੋਈ ਰਾਸ਼ਟਰਪਤੀ ਰਾਜ ਲਾਗੂ ਹੋਵੇ ਅਸੀਂ ਭਾਰਤ ਸਰਕਾਰ ਤੋਂ ਮਜੂਰ ਦੌਰ ਅਪੀਲ ਕਰਕੇ ਮੰਗ ਕਰਦੇ ਆ ਭਾਰਤ ਸਰਕਾਰ ਤੋਂ ਵੀ ਸਾਡੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇ ਤਾਂ ਕਿ ਜੇ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ ਅਸੀਂ ਅੱਜ ਆਪਣੇ ਸੇਫ ਨਹੀਂ ਸਮਝਦੇ ਹੁਣ ਅਸੀਂ ਲੋਕ ਘਰਾਂ 'ਚ ਕੰਮਾਂ ਤੇ ਜਾਂਦੇ ਆ ਘਰੇ ਸਾਡੇ ਲੇਡੀ ਦੇ ਬੱਚੇ ਘਰੇ ਇਕੱਲੇ ਹੁੰਦੇ ਨੇ ਅਸੀਂ ਕੀ ਸਮਝਾਂਗੇ ਸਾਡਾ ਇੱਕ ਕੰਮ ਧਿਆਨ ਕੰਮਾਂ ਤੇ ਹੁੰਦਾ ਇੱਕ ਸਾਡਾ ਧਿਆਨ ਘਰਾਂ 'ਚ ਹੁੰਦਾ ਕੀ ਇਹ ਧਿਆਨ ਆਉਂਦਾ ਵੀ ਅਸੀਂ ਅਸੀਂ ਲੋਕਾਂ ਨੂੰ ਕੀ ਕਰਕੇ ਜਵਾਬ ਦੇਈਏ ਅਸੀਂ ਇੱਕ ਨਮਾਇंदे ਇੱਕ ਮੈਂ ਇੱਕ ਐਮਸੀ ਹਾਂ ਸਮਾਣਦਾ ਕਿ ਸਾਡੇ ਘਰੇ ਸਾਡੀ ਦੁਕਾਨ ਦੇ ਵਿੱਚ ਚੋਰੀ ਹੋ ਰਹੀ ਹੈ ਆਮ ਲੋਕਾਂ ਦਾ ਕੀ ਹਾਲ ਹੋਊਗਾ ਇਹ ਸਰਕਾਰ ਨਕਮੀ ਸਰਕਾਰ ਹੈ ਨਖਿੱਧ ਸਰਕਾਰ ਹੈ ਮੈਂ ਇਸ ਗੱਲ ਦੀ ਨਿੰਦਾ ਕਰਦਾ ਹਰ ਰੋਜ਼ ਤੁਸੀਂ ਸੁਣਿਆ ਅਖਬਾਰਾਂ ਵਿੱਚ ਸੋਸ਼ਲ ਮੀਡੀਆ ਸਾਹਿਬ ਸਮਾਣਾ ਹੈਲਪਲਾਈਨ ਤੇ ਹਰ ਰੋਜ਼ ਖਬਰ ਪੈਂਦੀ ਹੈ ਵੀ ਅੱਜ ਇੱਥੇ ਚੋਰੀ ਹੋਇਆ ਦੇਖ ਚੋਰੀ ਘੱਟੋ ਘੱਟ